ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸ਼ਾਨ-ਏ-ਦਸਤਾਰ ਵੱਲੋਂ ਇਸ ਵਾਰ 14ਵਾਂ ਦਸਤਾਰ ਕੱਪ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਸ਼ਾਨ-ਏ-ਦਸਤਾਰ ਵੱਲੋਂ ਜਗਤ ਪਿਤਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਤੋਂ ਪਹਿਲਾਂ ਹਰ ਸਾਲ ਦਸਤਾਰ ਕੱਪ ਕਰਵਾਇਆ ਜਾਂਦਾ ਹੈ। ਇਸ ਵਾਰ ਜਿੱਥੇ ਸੋਹਣੀਆਂ ਦਸਤਾਰਾਂ, ਸੋਹਣੇ ਦਮਾਲੇ ਬੰਨ੍ਹਣ ਦੇ ਮੁਕਾਬਲੇ ਕਰਵਾਏ ਗਏ, ਉੱਥੇ ਨਾਲ-ਨਾਲ ਲੰਬੇ ਕੇਸਾਂ ਦਾ ਵੀ ਮੁਕਾਬਲਾ ਕਰਵਾਇਆ ਗਿਆ। ਵੇਖਣ ਵਿੱਚ ਆਇਆ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨਾਂ ਨੇ ਇਹਨਾਂ ਮੁਕਾਬਲਿਆਂ ਵਿੱਚ ਬੜੇ ਉਤਸ਼ਾਹ ਨਾਲ ਭਾਗ ਲਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਪਹੁੰਚੇ ਪੁਸ਼ਪ ਮੈਨ ਨਾਲ ਮਸ਼ਹੂਰ ਕੁੰਵਰ ਅੰਮ੍ਰਿਤਬੀਰ ਸਿੰਘ ਨੇ ਕਿਹਾ ਕਿ ਸਿੱਖੀ ਸਾਡੀ ਪਹਿਚਾਣ ਹੈ ਅਤੇ ਇਹੋ ਜਿਹੇ ਮੁਕਾਬਲੇ ਹੋਣੇ ਚਾਹੀਦੇ ਹਨ, ਜਿਸ ਨਾਲ ਸਿੱਖੀ ਪ੍ਰਮੋਟ ਹੁੰਦੀ ਹੈ ਅਤੇ ਲੋਕ ਸਿੱਖੀ ਵੱਲ ਅਟਰੈਕਟ ਹੁੰਦੇ ਹਨ। ਉੱਥੇ ਹੀ ਮੁੱਖ ਮਹਿਮਾਨ ਵਜੋਂ ਪਹੁੰਚੇ ਚੇਅਰਮੈਨ ਸੁਖਜਿੰਦਰ ਸਿੰਘ ਨੇ ਕਿਹਾ ਕਿ ਅਜਿਹੇ ਮੁਕਾਬਲੇ ਵੇਖ ਕੇ ਖੁਸ਼ੀ ਹੋਈ ਹੈ। ਅਜੋਕਾ ਯੁੱਗ ਜਿੱਥੇ ਨਸ਼ੇ ਅਤੇ ਹੋਰ ਨੌਜਵਾਨ ਕੁਰਾਹੇ ਪਏ ਹੋਏ ਹਨ, ਇਹੋ ਜਿਹੇ ਮੁਕਾਬਲਿਆਂ ਦੀ ਬੜੀ ਵੱਡੀ ਲੋੜ ਹੈ। ਇਸ ਮੌਕੇ ਮੁੱਖ ਪ੍ਰਬੰਧਕ ਅਤੇ ਸੰਸਥਾ ਦੇ ਪ੍ਰਧਾਨ ਪ੍ਰੀਤਪਾਲ ਸਿੰਘ ਨੇ ਕਿਹਾ ਕਿ ਜਗ੍ਹਾ ਛੋਟੀ ਪੈ ਗਈ ਹੈ, ਅਗਲੀ ਵਾਰੀ ਵੱਡੀ ਜਗ੍ਹਾ ਦਾ ਅਰੇਂਜਮੈਂਟ ਕਰਨਾ ਪਏਗਾ। ਨੌਜਵਾਨਾਂ ਵਿੱਚ ਵੱਡਾ ਉਤਸ਼ਾਹ ਹੈ। ਇਸ ਮੌਕੇ ਬੀਬੀ ਸਿਮਰਨ ਕੌਰ ਨੇ ਕਿਹਾ ਕਿ ਲੰਬੇ ਕੇਸਾਂ ਦੇ ਮੁਕਾਬਲੇ ਹੋਏ ਹਨ ਅਤੇ ਸ਼ਾਨ-ਏ-ਦਸਤਾਰ ਵੱਲੋਂ ਸੱਦੇ ਤੇ ਇੱਥੇ ਉਹ ਪਹੁੰਚੇ ਹਨ ਅਤੇ ਵੇਖ ਕੇ ਖੁਸ਼ੀ ਮਹਿਸੂਸ ਹੋਈ ਹੈ ਕਿ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਹੈ। ਇਸ ਮੌਕੇ ਹਰਪ੍ਰੀਤ ਸਿੰਘ ਨੇ ਵੀ ਕਿਹਾ ਕਿ ਜਿਹੜੀਆਂ ਏਜੰਸੀਆਂ ਕਹਿੰਦੀਆਂ ਹਨ ਕਿ ਸਿੱਖੀ ਖਤਮ ਹੋ ਰਹੀ ਹੈ, ਅੱਜ ਉਹਨਾਂ ਨੂੰ ਇਹ ਵੱਡਾ ਜਵਾਬ ਮਿਲਿਆ ਹੈ। ਜੇਕਰ ਤੁਸੀਂ ਇੱਕ ਸਿੱਖ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋਗੇ ਤਾਂ ਹਜ਼ਾਰਾਂ ਸਿੱਖ ਪੈਦਾ ਹੋਣਗੇ। ਇਸ ਮੌਕੇ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਗੁਰਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੇਖੋ ਜੀ, ਸੰਗਤ ਦਾ ਪਿਆਰ ਹੈ, ਗੁਰੂ ਦੀ ਅਪਾਰ ਕਿਰਪਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਮਾਤਾ ਸੁਲੱਖਣੀ ਜੀ ਦਾ ਸਿਰ ਤੇ ਹੱਥ ਹੈ ਜੀ ਕਿ ਅੱਜ ਸਾਨੂੰ ਜੱਸਾ ਸਿੰਘ ਰਾਮਗੜ੍ਹੀਆ ਹਾਲ ਵੀ ਛੋਟਾ ਪੈ ਗਿਆ ਬੱਚਿਆਂ ਦੇ ਮੁਕਾਬਲੇ, ਕਿਉਂਕਿ ਕਿਸੇ ਟਾਈਮ ਇਸ ਹਾਲ ਨੂੰ ਭਰਨ ਦੀਆਂ ਅਸੀਂ ਆਸਾਂ ਮੁਰੀਦਾਂ ਸੋਚਦੇ ਨੇ ਕਿ ਕਿਸੇ ਟਾਈਮ ਇਸ ਵੱਡੇ ਪੱਧਰ ਤੇ ਕਰਾਇਆ ਕਰਾਂਗੇ ਕਿ ਇਹ ਹਾਲ ਵੀ ਭਰਿਆ ਕਰੇ। ਅੱਜ ਉਹ ਹਾਲ ਵੀ ਉਹਨਾਂ ਦੇ ਸੰਗਤ ਦੇ ਪਿਆਰ ਦੇ ਵਿੱਚ ਛੋਟਾ ਪੈ ਗਿਆ ਹੈ, ਕਿਉਂਕਿ ਇੰਨਾ ਜ਼ਿਆਦਾ ਬੱਚਿਆਂ ਦੇ ਪ੍ਰਤੀ ਉਤਸ਼ਾਹ ਜਿਹੜਾ ਆ, ਉਹਨਾਂ ਨੇ ਦਸਤਾਰ ਦੇ ਪ੍ਰਤੀ ਆਪਣਾ ਬੱਚਿਆਂ ਨੇ ਵਿਖਾਇਆ ਹੈ। ਇਹ ਜੀ 14ਵਾਂ ਸ਼ਾਨ-ਏ-ਦਸਤਾਰ ਕੱਪ ਹੈ ਜੀ, ਜਿਹੜਾ ਕਿ ਸ਼ਾਨ-ਏ-ਦਸਤਾਰ ਦੀ ਟੀਮ ਵੱਲੋਂ ਪੰਜਾਬ ਰਜਿਸਟਰਡ ਲੈਵਲ ਵੱਲੋਂ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ 71,000 ਦੇ ਨਕਦੀ ਇਨਾਮ ਜਿਹੜੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਦਿੱਤੇ ਜਾਣੇ ਨੇ। ਮੈਂ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਜੀ ਕਿ ਇਹ ਮੇਲਾ ਨਹੀਂ ਹੈ, ਇਹ ਜੋੜ ਮੇਲਾ ਆ। ਜੋੜ ਮੇਲੇ ਨੂੰ ਗੁਰੂ ਦੇ ਬਚਨਾਂ ਦੇ ਅਨੁਸਾਰ ਹੀ ਮਨਾਉਣਾ ਚਾਹੀਦਾ ਤੇ ਆਪਾਂ ਦਸਤਾਰਾਂ ਸਜਾ ਕੇ ਗੁਰੂ ਘਰ 'ਚ ਨਤਮਸਤਕ ਹੋਈਏ ਤੇ ਇੱਕ ਸੰਦੇਸ਼ ਦਈਏ ਕਿ ਅਸੀਂ ਜਿਹੜੇ ਸਾਰੇ ਇਕੱਠੇ ਆ ਤੇ ਅਸੀਂ ਸਾਰੇ ਜਿਹੜੇ ਜੋੜ ਮੇਲੇ ਆ ਇਕੱਠੇ ਰਹਿ ਕੇ ਮਨਾਉਂਦੇ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਿਮਰਨ ਕੌਰ ਹੈ ਤੇ ਅੱਜ ਸਾਨੂੰ ਸ਼ਾਨ-ਏ-ਦਸਤਾਰ ਜੋ ਇਹਨਾਂ ਨੇ ਉਪਰਾਲਾ ਕੀਤਾ ਹੈ, ਗੁਰੂ ਨਾਨਕ ਪਾਤਸ਼ਾਹ ਦੇ ਵਿਆਹ ਦੇ ਉੱਤੇ ਹਰ ਸਾਲ ਇਹ ਕਰਦੇ ਨੇ ਤੇ ਅੱਜ ਇਹਨਾਂ ਨੇ ਉਪਰਾਲਾ ਕੀਤਾ ਲੰਬੇ ਕੇਸਾਂ ਦੇ ਮੁਕਾਬਲੇ ਦਾ, ਦੁਮਾਲੇ ਦਾ, ਦਸਤਾਰਾਂ ਦਾ। ਇੱਕ ਤਰੀਕੇ ਦੇ ਨਾਲ ਇਹ ਲੰਗਰ ਹੀ ਲਗਾਇਆ ਗਿਆ ਹੈ ਸਿੱਖਿਆ ਦਾ, ਪ੍ਰੇਮ ਦਾ, ਸਾਹਸ ਦਾ। ਮੈਂ ਜਦੋਂ ਇੱਥੇ ਪਹੁੰਚੀ, ਮੈਨੂੰ ਆਸ ਨਹੀਂ ਸੀਗੀ ਕਿ ਬਹੁਤੇ ਬੱਚੇ ਹੋਣਗੇ, ਕੋਈ 100 150 ਬੱਚਾ ਹੋਊਗਾ, ਮਗਰ ਜਦੋਂ ਮੈਂ ਇੱਥੇ ਆਈ, ਘੱਟੋ ਘੱਟ ਨਹੀਂ 150 ਬੱਚਾ ਤਾਂ ਸਾਡੇ ਕੋਲ ਲੰਬੇ ਕੇਸਾਂ ਦੇ ਵਿੱਚ ਹੀ ਸੀ। ਸੋ ਬੜੀ ਖੁਸ਼ੀ ਹੋਈ ਦੇਖ ਕੇ ਕਿ ਬੱਚੇ ਇੰਨਾ ਜ਼ਿਆਦਾ ਪ੍ਰੇਮ ਕਰ ਰਹੇ ਨੇ। ਉਹ ਮਾਵਾਂ ਨੂੰ ਆਪਾਂ ਸ਼ੁਕਰਾਨਾ ਵੀ ਕਰਾਂਗੇ, ਮਾਵਾਂ ਦਾ ਧੰਨਵਾਦ ਵੀ ਕਰਾਂਗੇ ਜੋ ਬੱਚਿਆਂ ਦੇ ਕੇਸ ਸਾਂਭ ਰਹੀਆਂ ਨੇ। ਜਿਹੜੇ ਕਹਿੰਦੇ ਨੇ ਸਿੱਖੀ ਖਤਮ ਹੋ ਗਈ, ਉਹਨਾਂ ਨੂੰ ਤਾਂ ਆਪਾਂ ਇੱਕੋ ਗੱਲ ਕਵਾਂਗੇ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਸਿੱਖੀ ਨਹੀਂ ਖਤਮ ਕੀਤੀ ਜਾ ਸਕਦੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮੇਂ 'ਚ ਵੀ ਜ਼ੋਰ ਤਾਂ ਬਹੁਤ ਲੱਗਾ ਸੀਗਾ, ਸੇਮ ਵੇ ਦੇ ਵਿੱਚ ਅੱਜ ਵੀ ਜ਼ੋਰ ਲੱਗਾ ਆ, ਢੰਗ ਅਲੱਗ ਹੋ ਸਕਦਾ, ਮਗਰ ਇਹ ਮੁੱਕਣੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੀਆਂ ਆਈਆਂ ਹੋਈਆਂ ਸਮੂਹ ਸਾਧ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਸ਼ਾਨੇ ਦਸਤਾਰ ਟੀਮ ਵੱਲੋਂ ਜੋ ਕਿ ਇਸ ਵਾਰ 14ਵਾਂ ਸ਼ਾਨੇ ਦਸਤਾਰ ਕੱਪ ਜੋ ਕਰਵਾਇਆ ਜਾ ਰਿਹਾ ਸੀ, ਔਰ ਤੁਸੀਂ ਦੇਖ ਰਹੇ ਹੋ ਕਿ 14ਵੇਂ ਦਸਤਾਰ ਮੁਕਾਬਲੇ ਦੇ ਵਿੱਚ ਅੱਜ ਤੁਸੀਂ ਦੇਖ ਰਹੇ ਹੋ, ਇੱਕ ਵਾਰੀ ਤੁਸੀਂ ਵੀਡੀਓ ਮਾਰ ਕੇ ਵੀ ਦਿਖਾ ਸਕਦੇ ਹੋ ਕਿ ਸਾਡੇ ਕੋਲ ਅੱਜ ਜਗ੍ਹਾ ਵੀ ਘੱਟ ਪੈ ਗਈ ਹੈ। ਔਰ ਅਸੀਂ ਹਰ ਵਾਰੀ ਸੋਚਦੇ ਹਾਂ ਕਿ ਇਸ ਤੋਂ ਵੱਡੀ ਜਗ੍ਹਾ ਕਰਾਂਗੇ, ਔਰ ਹਰ ਵਾਰੀ ਹੀ ਬੱਚੇ ਜਿਹੜੇ ਆ, ਉਤਸ਼ਾਹ ਉਹਨਾਂ ਦਾ ਇੰਨਾ ਕੁ ਵੱਧ ਜਾਂਦਾ ਆ ਕਿ ਸਾਡੇ ਕੋਲ ਹਰ ਵਾਰੀ ਜਿਹੜੀ ਜਗ੍ਹਾ ਆ, ਉਹ ਥੋੜ੍ਹੀ ਛੋਟੀ ਪੈ ਜਾਂਦੀ ਹੈ। ਤੋ ਸੋ ਅਗਲੀ ਵਾਰੀ ਸਾਡੀ ਪ੍ਰਸ਼ਾਸਨ ਨੂੰ ਵੀ ਇਹੋ ਬੇਨਤੀ ਕਰਾਂਗੇ ਆਪਾਂ, ਔਰ ਆਪਣੀ ਟੀਮ ਨਾਲ ਰਲ ਕੇ ਵੀ ਇੱਕ ਮੀਟਿੰਗ ਜ਼ਰੂਰ ਕਰਾਂਗੇ ਕਿ ਅਸੀਂ ਇਸ ਤੋਂ ਵੀ ਹੋਰ ਵੱਡਾ ਹਾਲ ਕਰੀਏ, ਤਾਂ ਕਿ ਜੋ ਨਵੇਂ ਬੱਚੇ ਹੋਰ ਵੀ ਆ ਰਹੇ ਆ, ਅਸੀਂ ਉਹਨਾਂ ਨੂੰ ਵੀ ਆਰਾਮ ਦੇ ਨਾਲ ਜਿਹੜਾ ਬਿਠਾ ਸਕੀਏ। ਸਿੱਖੀ ਖਤਮ ਹੋ ਰਹੀ ਆ, ਤੁਸੀਂ ਅੱਜ ਦੇਖ ਹੀ ਰਹੇ ਹੋ ਕਿ ਇੱਕ ਪਾਸੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਸਿੱਖੀ ਨੂੰ ਖਤਮ ਕਰਨਾ ਹੈ, ਪਰ ਤੁਸੀਂ ਇੱਕ 5 ਸਾਲ ਦੇ ਬੱਚੇ ਤੋਂ ਲੈ ਕੇ 25 ਸਾਲ ਤੱਕ ਦੇ ਬੱਚੇ ਤੁਹਾਡੇ ਕੋਲ ਇੱਥੇ ਬੈਠੇ ਹੋਏ ਨੇ। ਤੁਸੀਂ ਇੱਕ ਵਾਰੀ ਝਾਤੀ ਮਾਰ ਕੇ ਦਿਖਾ ਦਿਓ ਵੀ 1000 ਤੋਂ ਵੱਧ ਬੱਚਾ ਅੱਜ ਵੀ ਉੱਥੇ, ਜਿੱਥੇ ਖਤਮ ਕਰਨ ਦੀ ਗੱਲ ਕੀਤੀ ਜਾ ਰਹੀ ਹੈ, ਉੱਥੇ ਅੱਜ ਵੀ ਪੰਜਾਬ ਦੇ ਛੋਟੇ ਬੱਚਿਆਂ 'ਚ ਇੰਨਾ ਕੁ ਜਨੂੰਨ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਇਕੱਲੇ ਇਕੱਲੇ ਬੱਚੇ ਦੇ ਸਿਰ ਤੇ ਦਸਤਾਰ ਹੈ। ਇਸ ਨੂੰ ਤੁਸੀਂ ਖਤਮ ਨਹੀਂ ਕਰ ਸਕਦੇ। ਜੇ ਇੱਕ ਨੂੰ ਖਤਮ ਕਰੋਗੇ ਤੇ 1000 ਬੱਚਾ ਜਿਹੜਾ ਆ, ਅੱਗੋਂ ਆਉਣ ਲਈ ਤਿਆਰ ਬੈਠਾ ਹੈ।
ਮੈਂ ਪਹਿਲੋਂ ਤਾਂ ਇੱਥੇ ਪਹੁੰਚੇ ਹੋਏ ਜਿੰਨੇ ਨੌਜਵਾਨ ਨੇ, ਪਲੱਸ ਆਰਗੇਨਾਈਜ਼ਰ ਨੇ, ਜਿਹੜੀਆਂ ਰਿਸਪੈਕਟਡ ਪਰਸਨੈਲਿਟੀਜ਼ ਨੇ, ਸਾਰ ਪ੍ਰੀਤਪਾਲ ਸਿੰਘ ਜੀ ਜਿਨ੍ਹਾਂ ਨੇ ਇਹ ਆਰਗੇਨਾਈਜ਼ ਕੀਤਾ ਪ੍ਰੋਗਰਾਮ, ਅਤੇ ਹੋਰ ਬੱਚਿਆਂ ਨੂੰ ਸਾਰਿਆਂ ਨੂੰ ਇੱਥੇ ਪਹੁੰਚੇ ਤੇ ਧੰਨਵਾਦ ਕਰਦਾ ਹਾਂ, ਨਮਨ ਕਰਦਾ ਹਾਂ, welcome ਕਰਦਾ ਹਾਂ। ਮੈਂ ਪਹਿਲੀ ਵਾਰੀ ਇਹੋ ਜਿਹੇ ਪ੍ਰੋਗਰਾਮ 'ਚ ਪਾਰਟੀਸਪੇਟ ਕੀਤਾ ਹੈ, ਆਉਣ ਦਾ ਮੌਕਾ ਮਿਲਿਆ ਹੈ ਤੇ ਮੈਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਆ ਕਿ ਨੌਜਵਾਨਾਂ ਦੇ ਵਿੱਚ, ਮਾਂ-ਬਾਪ ਦੇ, ਉਹਨਾਂ ਦੇ ਮਾਂ-ਬਾਪ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਵਾ ਤੇ ਇਹੋ ਜਿਹੇ ਸਮੇਂ ਜਦੋਂ ਇੱਕ ਨਸ਼ਿਆਂ ਦੀ ਅਤੇ ਹੋਰ ਕੁਰੀਤੀਆਂ ਦੀ ਹਨੇਰੀ ਚੱਲਣ ਡਈ ਆ, ਇਹੋ ਜਿਹੇ ਪ੍ਰੋਗਰਾਮ ਆਰਗੇਨਾਈਜ਼ ਕਰਨਾ ਬਹੁਤ ਵੱਡੀ ਗੱਲ ਆ। ਮੈਂ ਉਮੀਦ ਕਰਦਾ ਹਾਂ ਕਿ ਇਹ ਆਰਗੇਨਾਈਜੇਸ਼ਨ ਇਹੋ ਜਿਹੇ ਲਗਾਤਾਰ ਪ੍ਰੋਗਰਾਮ ਆਰਗੇਨਾਈਜ਼ ਕਰਨਗੇ ਤਾਂ ਕਿ ਲੋਕਾਂ ਨੂੰ ਧਰਮ ਵੱਲ, ਬੱਚਿਆਂ ਨੂੰ ਧਰਮ ਵੱਲ ਜੋੜਿਆ ਜਾ ਸਕੇ। ਇੱਥੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦਾ ਵਾਂ ਕਿ ਅੱਜ ਮੈਂ ਹੁਣੇ ਹੀ ਇੱਕ ਹੋਰ ਪ੍ਰੋਗਰਾਮ ਤੋਂ ਹੋ ਕੇ ਆਇਆ ਤੇ ਉੱਥੇ ਸਾਡੇ ਪਿੰਡ ਦੇ ਦੋ ਸਰਪੰਚ ਗੱਲ ਕਰਨ ਡਏ ਸੀ, ਸਾਡੇ ਪਿੰਡ, ਸਾਡਾ ਪਿੰਡ ਮੂਲਿਆਂਵਾਲ, ਮੂਲਾ ਸਨਈਆ ਮੂਲਿਆਂਵਾਲ, ਵੀ ਸਾਡੇ ਪਿੰਡ 'ਚ ਐਰਕਾਂ 17 ਲੱਖ ਦੇ ਲੰਗਰ ਲੱਗਣੇ ਆ। ਮੈਂ ਇਹ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਸਾਨੂੰ ਆਪਣੇ ਲੰਗਰ ਦੀ ਦਸ਼ਾ ਤੇ ਦਿਸ਼ਾ ਬਦਲਣ ਦੀ ਲੋੜ ਆ। ਜੇ ਇਹੋ 17 ਲੱਖ ਕਿਤੇ ਕੰਸਟਰਕਟਿਵ ਕੰਮਾਂ ਲਈ, ਆਪਣੇ ਨੌਜਵਾਨਾਂ ਦੇ ਭਲੇ ਲਈ, ਕਿਤੇ ਇਹਨਾਂ ਦੇ ਕੋਈ ਅਕੈਡਮੀ ਖੋਲ੍ਹੀ ਜਾਵੇ, IAS, IPS ਬਣਾਉਣ ਲਈ, ਵੱਡੇ ਅਫਸਰ ਬਣਾਉਣ ਲਈ ਯੂਟੀਲਾਈਜ਼ ਕੀਤਾ ਜਾਵੇ, ਤਾਂ ਅਸੀਂ ਆਪਣੇ ਪੰਜਾਬ ਦਾ, ਆਪਣੇ ਬੱਚਿਆਂ ਦਾ ਬਹੁਤ ਭਲਾ ਕਰ ਸਕਦੇ ਹਾਂ। ਇਹਨਾਂ ਗੱਲਾਂ ਦੇ ਨਾਲ ਮੈਂ ਵਿਦਾ ਲੈਣਾ। ਧੰਨਵਾਦ।
ਪਹਿਲਾਂ ਸਰ ਮੈਂ ਸ਼ਾਨ-ਏ-ਦਸਤਾਰ ਟੀਮ ਦਾ ਸਾਰੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਐਜ਼ ਅ ਸਪੈਸ਼ਲ ਗੈਸਟ ਬੁਲਾ ਕੇ ਮੈਨੂੰ ਮਾਣ ਬਖਸ਼ਿਆ। ਦੂਸਰਾ ਮੈਂ ਸਰ ਜਦੋਂ ਇੱਥੇ ਪਹੁੰਚਿਆ ਵਾਂ ਤੇ ਜਦੋਂ ਨੌਜਵਾਨਾਂ ਦੇ ਵਿੱਚ ਜੋਸ਼ ਦੇਖਿਆ ਵਾ, ਉਹਨਾਂ ਦੇ ਵਿੱਚ ਉਮੀਦ ਦੇਖੀ ਹੈ ਇੱਕ ਕਿ ਅਸੀਂ ਆਪਣੀ ਵਿਰਾਸਤ ਨੂੰ, ਅਸੀਂ ਆਪਣੇ ਵਿਰਸੇ ਨੂੰ ਦਿਖਾਉਣਾ ਹੈ, ਸਾਂਭ ਕੇ ਰੱਖ ਰਹੇ ਨੇ ਉਹ, ਤੇ ਬਹੁਤ ਵਧੀਆ ਉਹਨਾਂ ਦੇ ਵਿੱਚ ਜੋਸ਼ ਦੇਖ ਕੇ ਬਹੁਤ ਵਧੀਆ ਲੱਗਾ। ਆਪਣੇ ਅੰਦਰ ਵੀ ਜੋਸ਼ ਆਇਆ ਵਾ ਕਿ ਆਪਾਂ ਵੀ ਆਪਣੇ ਜਿਹੜੇ ਵਿਰਸਾ ਵਾ, ਜਿਹੜੀ ਮੇਰੀ ਪੱਗ ਆ, ਜਿਹੜੀ ਸ਼ਾਨ ਬਖਸ਼ੀ ਹੈ ਸਾਡੇ ਗੁਰੂਆਂ ਨੇ, ਇਹਨੂੰ ਹੋਰ ਜ਼ਿਆਦਾ ਉੱਚੇ ਲੈਵਲ ਤੇ ਪਹੁੰਚਾਈਏ ਆਪਾਂ ਸਾਰੇ ਮਿਲ ਕੇ। ਮੈਂ ਕਹੂੰਗਾ ਸਰ, ਹਰ ਇੱਕ ਬੱਚੇ ਵਾਸਤੇ ਇਹ ਪੱਗ ਜੋ ਆ, ਇਹ ਬੜਾ ਤਗੜਾ ਮਾਣ ਆ ਤੇ ਜ਼ਿੰਮੇਵਾਰੀ ਹੈ ਜੋ ਸਾਨੂੰ ਨਿਭਾਉਣੀ ਪੈਂਦੀ ਹੈ ਜਦੋਂ ਸਾਨੂੰ ਸਟੇਜਾਂ ਤੇ ਆਉਣ ਦਾ ਮੌਕਾ ਮਿਲਦਾ ਵਾ ਜਾਂ ਇੱਦਾਂ ਕੰਪੀਟੀਸ਼ਨਾਂ 'ਚ ਆਉਣ ਦਾ ਮੌਕਾ ਮਿਲਦਾ। ਤੇ ਪੂਰੀ ਸੱਚੀ ਆਪਾਂ ਦ੍ਰਿੜਤਾ ਦੇ ਨਾਲ, ਪੂਰੀ ਸੱਚੀ ਮਿਹਨਤ ਦੇ ਨਾਲ, ਇਮਾਨਦਾਰੀ ਦੇ ਨਾਲ ਆਪਾਂ ਇਹਨੂੰ ਹੋਰ ਉੱਚਾ ਕਰਾਂਗੇ।